ਦਲਜੀਤ ਸਿੰਘ ਜੀ, ਭਾਰਤ ਵਿੱਚ ਚੱਲ ਰਹੀਆਂ ਲੋਕ ਸਭਾ ਚੋਣਾਂ ਦੌਰਾਨ ਇੱਕ ਵੱਡੀ ਖਬਰ ਸਾਹਮਣੇ ਆਉਂਦੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਹਿ ਲਓ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ bjp ਭਾਵ ਕਿ ਮੋਦੀ ਦੇ ਸਮਰਥਨ ਦਾ ਖੁੱਲ੍ਹਾ ਐਲਾਨ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ bjp ਦੇ ਸਮਰਥਨ ਨੂੰ ਲੋਕ ਸਭਾ ਚੋਣਾਂ ਦੌਰਾਨ?
ਹੁਣ ਦੇਖੋ, ਜਦੋਂ ਕਿਹਾ ਜਾਂਦਾ ਨਾ ਕਿ ਗੁਰਦੁਆਰਾ ਕਮੇਟੀ ਆਜ਼ਾਦ ਕਰਵਾ ਲਓ, ਇਹ ਆਜ਼ਾਦ ਹੋਈਆਂ ਹੋਈਆਂ ਕਮੇਟੀਆਂ ਨੇ, ਉਹਨਾਂ ਦੇ ਮੁਤਾਬਕ ਇਹ ਆਜ਼ਾਦੀ ਹੈ। ਦੇਖੋ, ਕਿਸੇ ਵੇਲੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ, ਉਹਦਾ ਜਿਹੜਾ ਹੈ ਹੱਕ, ਜਿਹੜਾ ਕਹਿ ਲਈਏ ਕਿ ਜੋ ਸਾਰਾ ਸਿਸਟਮ ਸੀ ਉਹ ਪਾਕਿਸਤਾਨ ਵੀ ਚੱਲਦਾ ਹੁੰਦਾ ਸੀ, ਯਾਨੀ ਕਿ ਪੰਜਾਬ ਤੋਂ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਪਾਕਿਸਤਾਨ ਗੁਰਦੁਆਰਿਆਂ ਦਾ ਵੀ ਮੈਨੇਜਮੈਂਟ ਸਾਰੀ ਕਰਦੀ ਹੁੰਦੀ ਸੀ। ਪਰ ਹੌਲੀ ਹੌਲੀ ਪਾਕਿਸਤਾਨ ਦੇ ਸਿੱਖਾਂ ਨੇ ਉਹ ਜਿਹੜੀ ਹੈ ਕਮੇਟੀ ਆਪਣੀ ਬਣਾ ਲਈ ਤੇ ਇਹਨਾਂ ਦਾ ਅਧਿਕਾਰ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਗੱਲ ਇੰਡੀਆ ਦੀ ਕਰਦੇ ਹਾਂ, ਭਾਰਤ ਦੀ, ਤਾਂ ਇਹ ਵੀ ਜਿਹੜੀਆਂ ਕਮੇਟੀ ਸ਼੍ਰੋਮਣੀ ਕਮੇਟੀ ਦੇ ਥੱਲੇ ਬਾਕੀ ਸਟੇਟਾਂ ਦੇ ਗੁਰਦੁਆਰੇ ਵੀ ਆਉਂਦੇ ਰਹੇ ਆ। ਪਰ ਉਹੀ ਨਾ, ਜਦੋਂ ਆਮ ਕਿਹਾ ਜਾਂਦਾ ਕਿ ਇਹ ਜੀ ਉਹਨਾਂ ਤੋਂ ਆਜ਼ਾਦ ਕਰਵਾ ਲਈਏ, ਫਲਾਨਿਆਂ ਤੋਂ ਆਜ਼ਾਦ ਕਰਵਾ ਲਈਏ, ਉਹਦੇ ਨਤੀਜੇ ਫਿਰ ਇਹ ਨਿਕਲਦੇ ਨੇ। ਸੋ ਤੁਸੀਂ ਦੇਖੋ, ਹਰਿਆਣਾ ਕਮੇਟੀ ਵੀ ਪਿਛਲੇ ਟਾਈਮ ਦੇ ਵਿੱਚ ਵੱਖਰੀ ਹੋ ਚੁੱਕੀ ਹੈ ਤੇ ਉਹ ਵੀ ਸਿੱਧੇ ਤੌਰ ਦੇ ਉੱਤੇ bjp ਦੇ ਹੱਕ ਦੇ ਵਿੱਚ ਭੁਗਤਦੀ ਹੈ। ਮਨੋਹਰ ਲਾਲ ਖੱਟੜ ਨੂੰ ਕਿਵੇਂ welcome ਕੀਤਾ ਜਾਂਦਾ ਗੁਰਦੁਆਰਿਆਂ ਦੇ ਵਿੱਚ, ਇੱਥੋਂ ਤੱਕ ਹੀ ਕਿਹਾ ਜਾਂਦਾ। ਹੁਣ ਜੋ ਜਦੋਂ ਆਪਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਪ੍ਰਧਾਨਗੀ ਵੀ ਦਿੱਤੀ ਗਈ ਸੀ। ਸੋ ਉਹ ਵੀ bjp ਦੇ ਸਮਰਥਕ ਨੇ, ਤੁਸੀਂ ਜਾਣਦੇ ਹੋ ਕਿ ਅਕਸਰ ਹੀ ਉਹ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਬੋਲਦੇ ਰਹਿੰਦੇ ਆ। ਸੋ ਹੁਣ ਜਿਹੜੀ ਆਜ਼ਾਦ ਹੋਈ ਕਮੇਟੀ, ਕਿਹਾ ਜਾਂਦਾ ਸੀ ਉਸ ਵੇਲੇ ਹਰਿਆਣੇ ਦੇ ਸਿੱਖ ਕਹਿੰਦੇ ਸੀ ਲਓ ਜੀ ਆਜ਼ਾਦ ਕਰਵਾ ਲੈਣੀ ਆਪਾਂ, ਉਹ ਆਜ਼ਾਦ ਕਰਵਾ ਲਈ ਤੁਸੀਂ ਤੇ ਉਹ ਸਿੱਧੀ bjp ਦੇ ਥੱਲੇ ਚਲੀ ਗਈ। ਉਸ ਤੋਂ ਬਾਅਦ ਜਦੋਂ ਗੱਲ ਦਿੱਲੀ ਕਮੇਟੀ ਦੀ ਕਰਦੇ ਆ, ਇਹ ਵੀ ਕਿਸੇ ਵੇਲੇ ਅੰਡਰ ਹੁੰਦੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨੂੰ ਵੀ ਵੱਖ ਕਰ ਲਿਆ ਗਿਆ ਸੀਗਾ। ਸੋ ਅੱਜ ਜਿਹੜਾ ਸਾਬਕਾ ਪ੍ਰਧਾਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਮਨਜਿੰਦਰ ਸਿੰਘ ਸਿਰਸਾ, ਉਹ ਡਾਇਰੈਕਟਲੀ ਸਿੱਧੇ ਤੌਰ ਦੇ ਉੱਤੇ bjp ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਫਿਰ ਅਸੀਂ ਸੋਚਦੇ ਸੀ ਵੀ ਜਿਹੜੀ ਦੂਜੀ ਕਮੇਟੀ ਹੋਏਗੀ ਜਾਂ ਨਵਾਂ ਪ੍ਰਧਾਨ ਆਏਗਾ ਜਾਂ ਹੋਰ ਜਿਹੜੇ ਮੈਂਬਰ ਨੇ ਉਹ ਘੱਟੋ ਘੱਟ bjp ਦਾ ਸਮਰਥਨ ਨਹੀਂ ਕਰਦੇ ਹੋਣਗੇ। ਪਰ ਅੱਜ ਇਹ ਵੀ ਗੱਲ ਸਾਫ਼ ਹੋ ਗਈ ਹੈ ਕਿ ਜਿਹੜੀ ਇਹ ਕਮੇਟੀ ਹੈ, ਇਹਨਾਂ ਨੇ ਵੀ ਡਾਇਰੈਕਟਲੀ bjp ਦੀ ਸਪੋਰਟ ਦੇ ਵਿੱਚ ਜਿਹੜੀ ਹੈ ਉਹ ਆਪਣੀ ਹਮਾਇਤ ਕਰ ਦਿੱਤੀ ਹੈ ਕਿ ਅਸੀਂ ਪੂਰੇ ਤੌਰ ਦੇ ਉੱਤੇ ਉਹਨਾਂ ਦਾ ਸਾਥ ਦੇਵਾਂਗੇ। ਸੋ ਇਹ ਹੁਣ ਸਾਡੇ ਸਿੱਖ ਲੀਡਰ ਜਿਹੜੇ ਕਹਿੰਦੇ ਨੇ ਅਸੀਂ ਆਜ਼ਾਦੀ ਲੈਣੀ ਹੈ, ਅਸੀਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਵਾ ਲਈਏ, ਫਲਾਨਾ ਕਰ ਲਈਏ, ਹੁਣ ਪੰਜਾਬ ਵਾਲੀ ਵਾਲੇ ਪਾਸੇ ਵੀ ਇਹੀ ਹਾਲ ਹੋਣਾ। ਹੁਣ ਜਦੋਂ ਇੱਕ ਪਾਸੇ ਭਾਈ ਰਣਜੀਤ ਸਿੰਘ ਹੈ ਤੇ ਦੂਸਰੇ ਪਾਸੇ ਭਾਈ ਵਡਾਲਾ ਨੇ, ਇਹ ਕਹਿੰਦੇ ਆ ਜੀ ਬਾਦਲਾਂ ਕੋਲੋਂ ਆਜ਼ਾਦ ਕਰਵਾ ਲੈਣੀ ਅਸੀਂ। ਸੋ ਇਹ ਤੁਸੀਂ ਦੇਖਿਓ, ਜੇਕਰ ਮੰਨ ਲਓ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਧਾਨ ਬਣ ਜਾਂਦਾ ਆਉਂਦੇ ਸਮੇਂ ਦੇ ਵਿੱਚ, ਤਾਂ ਇਹ ਵੀ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ bjp ਦੇ ਅੰਡਰ ਚਲੀ ਜਾਣੀ ਹੈ। ਸੋ ਇਹ ਹੁੰਦਾ ਸਿਸਟਮੈਟਿਕਲੀ ਤਰੀਕੇ ਦੇ ਨਾਲ ਚੱਲਣਾ, ਤੇ ਉਹ bjp ਹੈ ਜਿਹੜੀ ਬਹੁਤ ਤਰੀਕੇ ਦੇ ਨਾਲ ਚੱਲ ਰਹੀ ਹੈ। ਹੁਣ ਤੁਸੀਂ ਇਹ ਵੀ ਸੁਣਿਆ ਹੋਣਾ ਕਿ ਦਮਦਮੀ ਟਕਸਾਲ ਦਾ ਬੁਲਾਰਾ ਇੱਕ, ਉਹਨਾਂ ਦਾ ਨਾਮ ਮੈਨੂੰ ਭੁੱਲ ਗਿਆ, ਉਹ ਵੀ ਉਹ ਸ਼ਾਮਲ ਹੋ ਚੁੱਕੇ ਨੇ bjp ਦੇ ਵਿੱਚ ਪਿਛਲੇ ਸਮੇਂ ਤੋਂ। ਸੋ ਸਾਡੀਆਂ ਮਤਲਬ ਮੁੱਖ ਸੰਸਥਾਵਾਂ ਦੇ ਜਿਹੜੇ ਕਹਿ ਲਓ ਕਿ ਮੁਖੀ ਨੇ, ਉਹ bjp ਦੇ ਵਿੱਚ ਜਾ ਚੁੱਕੇ ਨੇ। ਸਾਡੀਆਂ ਜਿਹੜੀਆਂ ਕਮੇਟੀਆਂ ਨੇ ਉਹ bjp ਦੇ ਵਿੱਚ ਜਾ ਚੁੱਕੀਆਂ। ਤੇ bjp ਕੀ ਏਜੰਡਾ ਚਲਾ ਰਹੀ ਹੈ? ਆਰਐਸਐਸ ਤੇ ਜਿਹੜਾ ਇਹਨਾਂ ਦਾ ਆਪਣਾ ਏਜੰਡਾ ਹੈਗਾ ਹਿੰਦੂ ਨੇਸ਼ਨ ਦਾ। ਸੋ ਇਹਦਾ ਮਤਲਬ ਹੈ ਸਾਡੀਆਂ ਗੁਰਦੁਆਰਾ ਕਮੇਟੀਆਂ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਕਿ ਭਾਰਤ ਨੂੰ ਹਿੰਦੂ ਰਾਸ਼ਟਰ ਜਿਹੜਾ ਹੈਗਾ ਉਹ ਬਣਾਇਆ ਜਾਵੇ। ਸੋ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਇੰਨੀ ਵੀ ਸਮਝ ਨਹੀਂ ਹੈਗੀ ਵੀ ਜੇ ਬਾਈ ਚਾਂਸ ਮੰਨ ਲਓ ਵੀ ਤੁਸੀਂ ਹਿੰਦੂ ਰਾਸ਼ਟਰ ਦਾ ਗਠਨ ਕਰਵਾ ਦਿੰਦੇ ਹੋ ਨਾਲ ਰਲ ਕੇ, ਅੱਜ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਮੋਦੀ ਦੇ ਨਾਲ ਆ, ਅਸੀਂ bjp ਦੇ ਨਾਲ ਆ, ਤੇ ਕੱਲ ਨੂੰ ਤੁਹਾਡੇ ਗੁਰਦੁਆਰਿਆਂ ਦਾ ਜਿਹੜਾ ਹੈਗਾ ਉਹ ਹਿੰਦੂਕਰਨ ਹੋਣਾ। ਸੋ ਸ਼ਾਇਦ ਫਿਰ ਇਹ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਸੋਚੀਆਂ ਹੋਈਆਂ, ਪਹਿਲ ਦੇ ਆਧਾਰ ਤੇ ਇਹਨਾਂ ਨੇ ਸੋਚ ਕੇ ਇਹ ਚੀਜ਼ਾਂ ਕੀਤੀਆਂ ਹੋਈਆਂ ਕਿ ਕੋਈ ਗੱਲ ਨਹੀਂ, ਜੇ ਕੱਲ ਨੂੰ ਆਹ ਹੁੰਦਾ ਹੋਈ ਜਾਵੇ, ਸਾਨੂੰ ਸਾਡਾ ਜਿਹੜਾ ਫਾਈਨੈਂਸ਼ੀਅਲੀ ਸਾਨੂੰ ਜਿਹੜਾ ਹੈਗਾ ਇਹ ਸਟਰੋਂਗ ਕਰਦੇ ਰਹਿਣ, ਸਾਨੂੰ ਅੰਦਰੋਂ ਅੰਦਰ ਖਾਤੇ ਜਿਹੜਾ ਹੈ ਉਹ ਮਾਇਆ ਆਉਂਦੀ ਰਵੇ ਤੇ ਸਾਨੂੰ ਕੋਈ ਲੈਣ ਦੇਣ ਨਹੀਂ ਧਰਮ ਦੇ ਨਾਲ, ਤੇ ਨਾ ਸਾਡੇ ਗੁਰਦੁਆਰਿਆਂ ਦੇ ਨਾਲ ਹੈ, ਨਾ ਸਾਡੀ ਬੋਲੀ ਦੇ ਨਾਲ ਹੈ, ਜਾਂ ਫਿਰ ਹੋਰ ਜਿਹੜੇ ਸਾਡੇ ਕਲਚਰ ਹੈਗੇ ਆ। ਸੋ ਇਹਦੇ ਵਿੱਚ ਕੋਈ ਵੀ ਮੈਨੂੰ ਸ਼ੰਕਾ ਜਾਂ ਕਹਿ ਲਈਏ ਵੀ ਹੈਰਾਨਗੀ ਨਹੀਂ ਹੋਈ ਜਦੋਂ ਜਿਹੜੇ ਕਾਲਕਾ ਨੇ ਪ੍ਰਧਾਨ ਦਿੱਲੀ ਕਮੇਟੀ ਦੇ, ਉਹਨਾਂ ਨੇ ਕਿਹਾ ਕਿ ਅਸੀਂ bjp ਦਾ ਸਮਰਥਨ ਕਰਾਂਗੇ। ਸੋ ਇਹ ਆਲਰੇਡੀ ਮਤਲਬ ਕੀ ਉਹਨਾਂ ਦੇ ਹੈਗੇ ਆ। ਜੇ ਦੂਸਰੇ ਇਹਨਾਂ ਦੀ ਵਿਰੋਧੀ ਧਿਰ ਦੀ ਗੱਲ ਕਰੀਏ, ਸਰਨਾ ਭਰਾ, ਉਹ ਕਿਸੇ ਵੇਲੇ congress ਦੀ ਸਪੋਰਟ, ਅੱਜ ਵੀ ਮੈਨੂੰ ਲੱਗਦਾ ਵੀ ਉਹ congress ਦੇ ਸਪੋਰਟਰ ਹੈਗੇ ਆ। ਸੋ ਇਹ ਜਿਹੜੇ ਲੋਕ ਨੇ ਨਾ, ਮੈਂ ਇਹ ਦੇਖਦਾ ਹੁੰਦਾ, ਬੇਸ਼ੱਕ ਇਹ ਪ੍ਰਧਾਨ ਅੱਜ ਬਣ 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 ਕੇ ਬੈਠੇ ਆ, ਪਰ ਇਹ ਕਦੇ ਵੀ ਸਿੱਖ ਕੌਮ ਦੇ ਪੱਖ ਦੇ ਵਿੱਚ ਨਹੀਂ ਭੁਗਤਦੇ। ਸੋ ਇਹੀ ਕਾਰਨ ਹੈ ਕਿ ਇਹ ਆਉਂਦੇ ਸਮੇਂ ਦੇ ਵਿੱਚ ਜਿਹੜੇ ਆਮ ਸਿੱਖ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਅਵੇਅਰ ਹੋਣ ਦੀ ਲੋੜ ਹੈਗੀ ਆ ਵੀ ਤੁਸੀਂ ਕਮੇਟੀਆਂ ਜਿੰਨੀਆਂ ਮਰਜ਼ੀ ਵੱਖ ਕਰੀ ਜਾਓ, ਹਰ ਇੱਕ ਸਟੇਟ ਦੀ ਵੱਖਰੀ ਵੱਖਰੀ ਤੁਸੀਂ ਕਮੇਟੀ ਬਣਾਈ ਜਾਓ, ਤੇ ਉਹ ਕਮੇਟੀਆਂ ਡਾਇਰੈਕਟਲੀ ਜਿਹੜੀਆਂ ਜਿਹੜੀਆਂ ਵੱਖ ਹੋ ਰਹੀਆਂ ਉਹ bjp ਦੇ ਅੰਡਰ ਡਾਇਰੈਕਟਲੀ ਜਾ ਰਹੀਆਂ। ਸੋ ਇਹ ਨੁਕਸਾਨ ਹੀ ਨੁਕਸਾਨ ਹੈ ਜੀ।
ਜੀ ਜੀ ਦਲਜੀਤ, ਧੰਨਵਾਦ ਤੁਹਾਡਾ। ਅਤੇ Pride Punjab TV ਦਰਸ਼ਕਾਂ ਨੂੰ ਕਹਿ ਲਓ ਕਿ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਵੇਗੀ, ਉਹ ਦੁਬਾਰਾ ਹਾਜ਼ਰ ਹੋਵਾਂਗੇ। ਫਿਲਹਾਲ ਵੇਲਾ ਹੋ ਕੇ ਇਜਾਜ਼ਤ ਲੈਣ ਦਾ, ਧੰਨਵਾਦ।